ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਨੇ ਬੜੇ ਹੀ ਸੀਮਤ ਸਮੇਂ ਵਿੱਚ ਬਹੁਤ ਕੁਝ ਦਸਵੇਂ ਪਾਤਸ਼ਾਹ ਦੇ ਜੀਵਨ ਬਾਰੇ ਸੰਗਤਾਂ ਨੂੰ ਚਾਨਣਾ ਪਾਇਆ। ਸੋ ਦਾਸ ਵੱਲੋਂ ਵੀ ਦਸ ਪੰਦਰਾਂ ਮਿੰਟ ਵਾਸਤੇ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ ਜਾਣਗੇ। ਮਾਤਾ ਨਾਨਕੀ ਜੀ
ਉਹਨੂੰ ਮਾੜਾ ਜਿਹਾ ਚਾਹੀਦਾ।
ਤੇ ਮਾਤਾ ਗੁਜਰੀ ਜੀ, ਇਹਨਾਂ ਦਾ ਆਪਸੀ ਰਿਸ਼ਤਾ ਨੂੰਹ ਸੱਸ ਦਾ ਰਿਸ਼ਤਾ ਸੀ। ਮਾਤਾ ਗੁਜਰੀ ਜੀ ਦਾ ਵਿਆਹ ਸੋਲਾਂ ਸੌ ਤੇਤੀ ਸੰਨ ਵਿੱਚ ਹੋਇਆ ਤੇ ਵਿਆਹ ਤੋਂ ਬਾਅਦ ਮਾਤਾ ਨਾਨਕੀ ਨੇ ਕਦੀ ਵੀ ਆਪਣੀ ਨੂੰਹ ਰਾਣੀ ਨੂੰ ਇਹ ਨਹੀਂ ਚਿਤਾਰਿਆ ਕਿ ਤੇਰੀ ਕੋਈ ਔਲਾਦ ਨਹੀਂ ਹੈ, ਤੂੰ ਬਾਂਝ ਹੈ। ਕਿਉਂ ਕਿ ਦਸਵੇਂ ਪਾਤਸ਼ਾਹ ਜੀ ਦਾ ਜਨਮ ਪੂਰੇ ਤੇਤੀ ਸਾਲ ਬਾਅਦ ਮਾਤਾ ਗੁਜਰੀ ਜੀ ਦੇ ਕੁੱਖ ਤੋਂ ਹੋਇਆ ਸੀ। ਛੇਵੇਂ ਪਾਤਸ਼ਾਹ ਜੀ ਨੇ ਮਾਤਾ ਨਾਨਕੀ ਨੂੰ ਆਖਿਆ ਸੀ ਕਿ ਇਸ ਦੇ ਘਰ ਏਡਾ ਬਲਵਾਨ ਯੋਧਾ ਪੈਦਾ ਹੋਵੇਗਾ ਜੋ ਕਿ ਜ਼ਾਲਮਾਂ ਦੀਆਂ ਜੜ੍ਹਾਂ ਪੱਟ ਦੇਵੇਗਾ। ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਤਾ ਗੁਜਰੀ ਜੀ ਬਾਬਾ ਬਕਾਲਾ ਸਾਹਿਬ ਵਿਖੇ ਸਿਮਰਨ ਕਰਦੇ ਸਨ। ਗੁਰੂ ਤੇਗ ਬਹਾਦਰ ਮਹਾਰਾਜ ਜੇ ਸ਼ਾਂਤੀ ਦੇ ਪੁੰਜ ਕਹਿ ਲਈਏ ਤੇ ਕੋਈ ਅਤਕਥਨੀ ਨਹੀਂ ਹੋਵੇਗੀ। ਉਹਨਾਂ ਨੇ ਬਾਬਾ ਬਕਾਲਾ ਸਾਹਿਬ ਵਿਖੇ ਭੋਰੇ ਵਿੱਚ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਲਗਾਤਾਰ ਭਗਤੀ ਕੀਤੀ। ਜੇ ਮੇਰੇ ਸਤਿਗੁਰ ਨੇ ਭਗਤੀ ਕੀਤੀ, ਉੱਥੇ ਹੀ ਓਨਾ ਹੀ ਭਗਤੀ ਸਿਮਰਨ ਮਾਤਾ ਗੁਜਰੀ ਜੀ ਦਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਭੋਰੇ ਵਿੱਚ ਵੜ ਜਾਂਦੇ ਸਨ ਤਾਂ ਉਸ ਭੋਰੇ ਦੇ ਬਾਹਰ ਮਾਤਾ ਗੁਜਰੀ ਜੀ ਕਈ ਕਈ ਘੰਟੇ ਜਿੰਨਾ ਚਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਹਰ ਨਹੀਂ ਆਉਂਦੇ ਸਨ, ਉੱਥੇ ਬੈਠ ਕੇ ਉਹਨਾਂ ਦੇ ਨਾਲ ਹੀ ਸਿਮਰਨ ਕਰਦੀ। ਜੇ ਉਹਨਾਂ ਨੂੰ ਪਾਣੀ ਦੀ ਲੋੜ ਪੈਂਦੀ, ਇੱਕ ਪਤਨੀ ਦੇ ਪੂਰੇ ਫਰਜ਼ ਅਦਾ ਕਰਦੀ।
ਹੌਲੀ ਹੌਲੀ ਸਮਾਂ ਚਾਲੇ ਚੱਲਦਾ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਨੂੰ ਛੱਡ ਕੇ ਪਾਉਂਟਾ ਸਾਹਿਬ ਵਿਖੇ ਚਲੇ ਗਏ। ਪਾਉਂਟਾ ਸਾਹਿਬ ਪਹੁੰਚ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਾਤਾ ਗੁਜਰੀ ਜੀ, ਮਾਤਾ ਨਾਨਕੀ, ਭਾਈ ਕਿਰਪਾਲ ਚੰਦ ਜੀ ਤੇ ਕੁਝ ਸਿੰਘਾਂ ਨੂੰ ਉੱਥੇ ਠਹਿਰਾ ਕਰਕੇ ਆਪ ਸੰਗਤਾਂ ਦੇ ਉਧਾਰ ਵਾਸਤੇ ਅਸਾਮ ਵੱਲ ਨੂੰ ਚਾਲੇ ਪਾ ਦਿੱਤੇ। ਜਦੋਂ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਣਾ ਸੀ, ਉਹਨਾਂ ਨੇ ਅਵਤਾਰ ਧਾਰਨਾ ਸੀ, ਤੇ ਉਸ ਰਾਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਿਸ਼ਰਾਮ ਨਾ ਕੀਤਾ। ਸੇਵਾਦਾਰ ਸਿੰਘ ਦੇਖਦੇ ਰਹੇ ਕਿ ਅੱਜ ਮਹਾਰਾਜ ਨੇ ਆਪਣੇ ਆਸਣ ਤੇ ਵਿਸ਼ਰਾਮ ਨਹੀਂ ਕੀਤਾ, ਕੀ ਗੱਲ ਹੈ? ਤਾਂ ਜਦੋਂ ਸਵੇਰ ਹੋਈ ਤਾਂ ਸੇਵਾਦਾਰਾਂ ਨੇ ਪੁੱਛਿਆ ਕਿ ਮਹਾਰਾਜ, ਅੱਜ ਤੁਸੀਂ ਸੁੱਤੇ ਕਿਉਂ ਨਹੀਂ? ਤਾਂ ਮਹਾਰਾਜ ਨੇ ਬੜੇ ਹੀ ਸਹਿਜ ਸੁਭਾਅ ਨਾਲ ਆਖਿਆ ਕਿ ਉਹ ਯੋਧਾ, ਉਹ ਮਹਾਬਲੀ ਇਸ ਦੁਨੀਆ ਤੇ ਆ ਗਿਆ ਹੈ ਜਿਸ ਨੇ ਜ਼ਾਲਮਾਂ ਦਾ ਨਾਸ਼ ਕਰਨਾ ਹੈ। ਇੱਧਰ ਭੀਖਣ ਸ਼ਾਹ ਫਕੀਰ ਇੱਕ ਮੁਸਲਮਾਨ ਪੀਰ ਸੀ, ਉਸ ਦੇ ਕਾਫੀ ਅਹਿਲਕਾਰ ਸਨ, ਪੰਜ ਨਵਾਜੀ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਹੋਇਆ ਤਾਂ ਭਾਈ ਭੀਖਣ ਸ਼ਾਹ ਜੀ ਨੇ ਨਮਾਜ਼ ਉਲਟ ਪਾਸੇ ਨੂੰ ਮੂੰਹ ਕਰਕੇ ਕੀਤੀ। ਤਾਂ ਉਹਨਾਂ ਦੇ ਅਹਿਲਕਾਰਾਂ ਨੇ ਆਖਿਆ ਕਿ ਸਾਈਂ ਜੀ, ਮੱਕਾ ਤਾਂ ਇੱਧਰ ਹੈ, ਤੁਸੀਂ ਅੱਜ ਉਲਟ ਪਾਸੇ ਨੂੰ ਕਿਉਂ ਨਮਾਜ਼ ਕੀਤੀ ਹੈ? ਤਾਂ ਸਾਈਂ ਭੀਖਣ ਸ਼ਾਹ ਜੀ ਆਖਣ ਲੱਗੇ, ਮੱਕਾ ਤਾਂ ਇੱਧਰ ਹੀ ਹੈ, ਅੱਲਾ ਦਾ ਘਰ ਇੱਧਰ ਹੀ ਹੈ, ਲੇਕਿਨ ਖੁਦ ਅੱਲਾ ਦਾ ਨੂਰ ਅੱਜ ਇਸ ਧਰਤੀ ਤੇ ਆ ਗਿਆ ਹੈ। ਮੈਂ ਰੱਬ ਦੇ ਘਰ ਨੂੰ ਨਮਾਜ਼ ਕਰਾਂ ਕਿ ਜੋ ਅੱਲਾ ਦਾ ਨੂਰ ਸਾਕਸ਼ਾਤ ਇਸ ਧਰਤੀ ਤੇ ਆ ਗਿਆ ਹੈ, ਉਸ ਨੂੰ ਨਮਾਜ਼ ਕਰਾਂ। ਉਸਨੇ ਆਖਿਆ ਕਿ ਚਲੋ ਹੁਣ ਟਾਈਮ ਹੈ ਉਹਨਾਂ ਦੇ ਦਰਸ਼ਨ ਕਰਨ ਦਾ। ਪੰਜਾਬ ਤੋਂ ਤੁਰਦੇ ਹੋਏ ਭਜਨ ਸਿਮਰਨ ਕਰਦੇ ਹੋਏ ਭੀਖਨ ਸ਼ਾਹ ਜੀ ਪਾਉਂਟਾ ਸਾਹਿਬ ਵਿਖੇ ਪਹੁੰਚ ਗਏ। ਜਦੋਂ ਗੁਰੂ ਮਹਾਰਾਜ ਦੇ ਮਹਿਲਾਂ ਲਾਗੇ ਪਹੁੰਚੇ ਤਾਂ ਉਹ ਦਰਵਾਜ਼ੇ ਦੇ ਬਾਹਰ ਖੜ ਗਏ। ਤਾਂ ਮਾਤਾ ਨਾਨਕੀ ਨੇ ਆਖਿਆ ਕਿ ਕਿਰਪਾਲ ਚੰਦ ਜੀ, ਦੇਖੋ ਕੋਈ ਸਾਧੂ ਮਹਾਂਪੁਰਸ਼ ਆਇਆ ਹੈ, ਉਹ ਜੋ ਮੰਗਦੇ ਹਨ, ਜੋ ਭੇਟਾ ਨੂੰ ਮੰਗਦੇ ਹਨ, ਉਹਨੂੰ ਇਹ ਦੇ ਦੇਵੋ ਕਿ ਇਸ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਜਦੋਂ ਭਾਈ ਕਿਰਪਾਲ ਚੰਦ ਜੀ ਉਸ ਫਕੀਰ ਦੇ ਕੋਲ ਗਏ ਤਾਂ ਉਹਨਾਂ ਆਖਿਆ ਕਿ ਹੇ ਪੀਰ ਜੀ, ਤੁਸੀਂ ਕੀ ਚਾਹੁੰਦੇ ਹੋ? ਮਾਇਆ ਚਾਹੀਦੀ ਹੈ, ਵਸਤਰ ਚਾਹੀਦੇ ਹਨ, ਖਾਣ ਪੀਣ ਵਾਸਤੇ ਚਾਹੀਦਾ ਹੈ, ਉਹ ਹਰ ਚੀਜ਼ ਤੁਹਾਨੂੰ ਦਿੱਤੀ ਜਾਵੇਗੀ, ਤੁਸੀਂ ਆਪਣੇ ਮੁਖਾਰਬਿੰਦ ਚੋਂ ਬੋਲੋ। ਤਾਂ ਉਹ ਸਾਈਂ ਪੀਰ ਭੀਖਮ ਸ਼ਾਹ ਨੇ ਆਖਿਆ ਕਿ ਮੈਂ ਦੁਨਿਆਵੀ ਚੀਜ਼ਾਂ ਲੈਣ ਵਾਸਤੇ ਨਹੀਂ ਆਇਆ, ਮੈਂ ਤਾਂ ਉਸ ਅੱਲਾ ਦੇ ਨੂਰ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ ਜੋ ਇਸ ਧਰਤੀ ਤੇ ਆਇਆ ਹੈ। ਇਸੇ ਹੀ ਤਰ੍ਹਾਂ ਭਾਈ ਕਿਰਪਾਲ ਚੰਦ ਜੀ ਨੇ ਜਾ ਕੇ ਮਾਤਾ ਜੀ ਨੂੰ ਦੱਸਿਆ ਕਿ ਮਾਤਾ ਜੀ, ਉਹ ਤਾਂ ਚੋਜੀ ਪ੍ਰੀਤਮ ਬਾਲ ਗੋਬਿੰਦ ਦੇ ਦਰਸ਼ਨ ਕਰਨੇ ਚਾਹੁੰਦੇ ਹਨ। ਤੇ ਮਾਤਾ ਨਾਨਕੀ ਜੀ ਨੇ ਆਖਿਆ ਕਿ ਉਹਨਾਂ ਨੂੰ ਕਹਿ ਦੇਵੋ, ਜਿੰਨਾ ਚਿਰ ਇਹਨਾਂ ਦੇ ਪਿਤਾ ਜੀ ਆਪਣੇ ਬਾਲਕ ਦੇ ਦਰਸ਼ਨ ਨਹੀਂ ਕਰਦੇ, ਉਸ ਨੂੰ ਦੇਖ ਨਹੀਂ ਲੈਂਦੇ, ਓਨਾ ਚਿਰ ਕਿਸੇ ਨੂੰ ਵੀ ਬਾਲਕ ਦੇ ਦਰਸ਼ਨ ਨਹੀਂ ਕਰਵਾਏ ਜਾਂਦੇ। ਉਸੇ ਤਰ੍ਹਾਂ ਹੀ ਭਾਈ ਕਿਰਪਾਲ ਚੰਦ ਜੀ ਆ ਕੇ ਫਕੀਰ ਨੂੰ ਆਖਣ ਲੱਗੇ ਕਿ ਤੁਹਾਡੇ ਰਹਿਣ ਦਾ ਬੰਦੋਬਸਤ ਕੀਤਾ ਜਾ ਸਕਦਾ ਹੈ, ਦੋ ਦਿਨ ਚਾਰ ਦਿਨ। ਮਾਤਾ ਜੀ ਆਖਦੇ ਹਨ ਕਿ ਜਿੰਨਾ ਚਿਰ ਬਾਲਕ ਦੇ ਪਿਤਾ ਜੀ ਆਪਣੇ ਪੁੱਤਰ ਦੇ ਦਰਸ਼ਨ ਨਹੀਂ ਕਰ ਲੈਂਦੇ, ਓਨਾ ਚਿਰ ਹੋਰ ਕਿਸੇ ਨੂੰ ਪੁੱਤਰ ਦੇ ਦਰਸ਼ਨ ਨਹੀਂ ਕਰਵਾਏ ਜਾਂਦੇ। ਤਾਂ ਪੀਰ ਨੇ ਆਖਿਆ, ਦੋ ਸਾਲ ਚਾਰ ਸਾਲ ਜਿੰਨਾ ਟਾਈਮ ਲੱਗ ਜਾਵੇ, ਲੇਕਿਨ ਮੈਂ ਇਹਨਾਂ ਦੇ ਦਰਸ਼ਨ ਕੀਤੇ ਤੋਂ ਬਗੈਰ ਵਾਪਸ ਨਹੀਂ ਜਾਵਾਂਗਾ। ਉਸਨੇ ਜਾ ਕੇ ਮਾਤਾ ਜੀ ਨੂੰ ਆਖਿਆ, ਮਾਤਾ ਜੀ, ਪੀਰ ਤਾਂ ਜਿੱਦ ਤੇ ਅੜ ਗਿਆ ਹੈ, ਉਹ ਕਹਿੰਦਾ ਹੈ ਕਿ ਦੋ ਚਾਰ ਦਸ ਸਾਲ ਜਿੰਨਾ ਵੀ ਲੱਗ ਜਾਵੇ, ਮੈਂ ਇਹਨਾਂ ਦੇ ਦਰਸ਼ਨ ਕਰਕੇ ਹੀ ਜਾਵਾਂਗਾ। ਤਾਂ ਮਾਤਾ ਜੀ ਨੇ ਆਖਿਆ ਕਿ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਕੀਤਾ ਜਾਵੇ। ਵਿਚਾਰ ਕਰਦੇ ਹਾਂ ਕਿ ਕਿਸ ਤਰ੍ਹਾਂ ਦਰਸ਼ਨ ਕਰਾਉਣੇ ਹਨ ਜਾਂ ਨਹੀਂ ਕਰਾਉਣੇ, ਕਿਉਂਕਿ ਦੁਨਿਆਵੀ ਲੋਕ ਹਾਂ ਆਪਾਂ, ਆਪਣੇ ਕਿਸੇ ਦੇ ਬੱਚਾ ਹੋਣਾ ਹੋਵੇ ਨਾ ਤਾਂ ਉਸ ਦਾ ਘਰ ਵਾਲਾ ਜਾਂ ਉਸ ਦੇ ਰਿਸ਼ਤੇਦਾਰ ਪਹਿਲਾਂ ਤੋਂ ਹੀ ਪਹੁੰਚ ਜਾਂਦੇ ਨੇ। ਲੇਕਿਨ ਮੇਰੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੁਨੀਆ ਦਾ ਉਧਾਰ ਕਰਨ ਵਾਸਤੇ ਅਸਾਮ ਵੱਲ ਗਏ ਸਨ। ਉਹਨਾਂ ਨੇ ਆਪਣੇ ਪੁੱਤਰ ਦੇ ਦਰਸ਼ਨ ਤਕਰੀਬਨ ਤਕਰੀਬਨ ਤਿੰਨ ਸਾਲ ਬਾਅਦ ਕੀਤੇ। ਉਹਨਾਂ ਨੇ ਸੰਗਤ ਨੂੰ ਪਹਿਲ ਦਿੱਤੀ, ਪਰਿਵਾਰ ਨੂੰ ਨਹੀਂ। ਸੋ ਮਾਤਾ ਜੀ ਨੇ ਵਿਚਾਰ ਕੀਤੀ ਕਿ ਚਲੋ ਜੇ ਏਡੀ ਦੂਰੋਂ ਆਏ ਹਨ ਤਾਂ ਕੱਲ੍ਹ ਦਾ ਦਿਨ ਮੁਕਰਰ ਕਰ ਦਿਓ, ਸਾਰੀਆਂ ਸੰਗਤਾਂ ਨੂੰ ਹੁਕਮਨਾਮਾ ਦੇ ਦਿਓ ਕਿ ਕੱਲ੍ਹ ਨੂੰ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਬਾਲ ਗੋਬਿੰਦ ਦੇ ਦਰਸ਼ਨ ਕਰਵਾਏ ਜਾਣਗੇ। ਮਾਮਾ ਕਿਰਪਾਲ ਚੰਦ ਜੀ ਸਾਰੀਆਂ ਤਿਆਰੀਆਂ ਵਿੱਚ ਜੁਟ ਗਏ। ਸਵੇਰ ਤੋਂ ਹੀ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਸੀ, ਕੀਰਤਨ ਹੋ ਰਿਹਾ ਸੀ, ਢਾਡੀ ਵਾਰਾਂ ਚੱਲ ਰਹੀਆਂ ਸਨ। ਤਾਂ ਇੱਕ ਸੁੰਦਰ ਦੁਸ਼ਾਲੇ ਵਿੱਚ ਬਾਲ ਗੋਬਿੰਦ ਚੋਜੀ ਪ੍ਰੀਤਮ ਨੂੰ ਮਾਮਾ ਕਿਰਪਾਲ ਚੰਦ ਜੀ ਲਪੇਟ ਕੇ ਲੈ ਕੇ ਆਏ ਤੇ ਤਖਤ ਤੇ ਬਿਰਾਜਮਾਨ ਮਾਤਾ ਨਾਨਕੀ ਜੀ ਗੋਦੀ ਵਿੱਚ ਲੈ ਕੇ ਬੈਠ ਗਏ ਤੇ ਸੰਗਤਾਂ ਹੌਲੀ ਹੌਲੀ ਨਜ਼ਰਾਨੇ ਭੇਟ ਕਰਦੀਆਂ, ਚੋਜੀ ਪ੍ਰੀਤਮ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੀਆਂ। ਹੌਲੀ ਹੌਲੀ ਜਦੋਂ ਭੀਖਮ ਸ਼ਾਹ ਫਕੀਰ ਦੀ ਵਾਰੀ ਆਈ ਤਾਂ ਉਹ ਖੜਾ ਹੋ ਕੇ ਨੱਚਣ ਲੱਗ ਪਿਆ, ਸਜਦੇ ਕਰਨ ਲੱਗ ਪਿਆ ਕਿ ਅੱਲਾ ਦਾ ਨੂਰ ਦੁਨੀਆ ਤੇ ਆ ਗਿਆ ਹੈ। ਉਸ ਦੇ ਕੁਝ ਸ਼ੰਕੇ ਸਨ ਜੋ ਉਸਨੇ ਬਾਲ ਗੋਬਿੰਦ ਤੋਂ ਨਿਵਰਤ ਕਰਾਏ। ਉਹ ਸੋਚਦਾ ਸੀ ਕਿ ਇਹ ਜੋ ਅੱਲਾ ਦਾ ਨੂਰ ਦੁਨੀਆ ਤੇ ਆਇਆ ਹੈ, ਇਹ ਕਿਸ ਦਾ ਪੱਖ ਕਰੇਗਾ। ਕਹਿਣ ਤੋਂ ਭਾਵ ਦੋ ਕੁੱਪੀਆਂ ਲਈਆਂ, ਇੱਕ ਵਿੱਚ ਦੁੱਧ।